ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਜਗਦੀਸ਼ ਫੌਜੀ, ਸਿਮਰਨ ਕੌੜੀਆ, ਗੁਰਦੇਵ ਬਾਈ, ਰਾਣਾ ਬਾਈ ਤੇ ਬੂਟਾ ਬਾਈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਆ ਖੜੇ ਬਾਈ ਯਾਰ ਕਮੇਟੀ।
ਉਹ ਤੁਸੀਂ ਇੱਕ ਮੈਂ ਯਾਰ ਤੂੰ ਸਾਧ ਆਓ ਰੈਫਰੀ ਸਾਡੀ ਯਾਰ।
ਜੋ ਰੈਫਰੀ ਦਾ ਡਿਸੀਜਨ ਆ ਜੀ ਉਹੀ ਪੱਕਾ। ਦੱਸੋ ਕੀ ਆ?
ਉਹ ਗੁਰਪ੍ਰੀਤ ਨੂੰ ਬੁਲਾ ਜਿਹੜਾ।
ਗੁਰਪ੍ਰੀਤ ਕਿੱਥੇ ਆ? ਆਓ ਲਵੀ, ਦੱਸੋ ਕੀ ਡਿਸੀਜਨ ਆ ਯਾਰ? ਕਮੇਟੀ ਬੁਲਾ ਰਹੀ ਆ ਤੁਹਾਨੂੰ ਰੈਫਰੀ ਸਾਹਿਬਾਨ। ਜਿਹੜਾ ਡਿਸੀਜਨ ਆ ਦੱਸੋ, ਜਿਹੜਾ ਡਿਸੀਜਨ ਆ ਕਮੇਟੀ ਨੂੰ ਦੱਸੋ ਭਰਾ ਬਣ ਕੇ ਯਾਰ। ਸੁੱਖ ਪੁੱਛ ਕਿਹੜਾ ਰੈਫਰੀ ਆ ਯਾਰ। ਆ ਦੱਸੋ ਜੀ ਇਹਨਾਂ ਨੂੰ।
ਕਿਹੜੀ ਜੇ ਤੂੰ ਕਰਾਰ ਪੁੱਛੋ।
ਵਾਹ, ਕਿਹੜੀ ਜਿੱਤ ਆ ਜੀ ਦੱਸੋ ਹੁਣ। ਗੱਜਣ, ਡੇਰੇ ਬਾਬੇ ਨਾਨਕ ਵਾਲਾ ਗੱਜਣ। ਕਿੰਨੀਆਂ ਕਬੱਡੀਆਂ ਪਈਆਂ ਉਹ ਵੀ ਦੱਸ ਦਿਓ ਜਿਹਦੇ ਕੋਲ। ਸੋਲਾਂ ਕਬੱਡੀਆਂ ਤੇਰਾਂ ਨੰਬਰ, ਸੋਲਾਂ ਕਬੱਡੀਆਂ ਤੇਰਾਂ ਨੰਬਰ ਲਿਆ ਗੱਜਣ, ਡੇਰੇ ਬਾਬੇ ਨਾਨਕ ਦਾ ਬੈਸਟ ਰੇਡਰ ਹੈ। ਤੇ ਮੋਹਲਾ ਜਿਹੜਾ ਉਹ ਬੈਸਟ ਜਾਫੀਆ। ਤਾੜੀਆਂ ਮਾਰ ਦਿਓ ਜੀ, ਗੱਲ ਮੁੱਕੀ। ਰਮਦਾਸ ਫਸਟ, ਫਰੰਦੀਪੁਰ ਸੈਕੰਡ। ਆਓ ਓਕੇ ਜੀ। ਆ ਜਾਓ ਬਈ, ਨਾਮ ਲਓ ਹੁਣ, ਇੱਕ ਮਿੰਟ ਲਾਓ। ਰਮਦਾਸ ਫਸਟ ਹੈ, ਫਰੰਦੀਪੁਰ ਸੈਕੰਡ, ਗੱਜਣ ਬੈਸਟ ਰੇਡਰ ਤੇ ਮੋਹਲਾ ਬੈਸਟ ਜਾਫੀ ਆ। ਆਓ ਜੀ ਕਿਰਾਂ।
ਹਾਂਜੀ, kabaddi ਦੀ ਇਸੇ ਤਰ੍ਹਾਂ ਹਰ ਇੱਕ ਨਵੀਂ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।